ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਜਦੋਂ ਮੈਨੂੰ 2 ਸਾਲ ਮੁਕਤਸਰ ਰਹਿਣਾ ਪਿਆ ਤਾਂ ਮੇਰੇ ਮਨ ਵਿੱਚ ਵਿਚਾਰ ਆਉਂਦੇ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰ ਲੈਣੇ ਚਾਹੀਦੇ ਸਨ। ਇਹ 1960 ਦੇ ਦਹਾਕੇ ਦੀ ਗੱਲ ਹੈ। ਹਰ ਸਾਲ ਬਟਾਲੇ ਤੋਂ ਗਿਆਨੀ ਪ੍ਰਦੁੰਮਨ ਸਿੰਘ ਜੀ ਰਹਿਨੁਮਾਈ ਹੇਠਾਂ ਮੁਹੱਲਾ ਸਿੰਬਲ ਅਤੇ ਆਸ-ਪਾਸ ਦੀ ਸੰਗਤ ਪੰਜਾਬ ਦੇ ਗੁਰਦੁਆਰਿਆਂ ਦੇ ਦਰਸ਼ਨ ਲਈ ਬੱਸ ਰਾਹੀਂ ਯਾਤਰਾ ਤੇ ਜਾਇਆ ਕਰਦੀ ਸੀ। ਇਸ ਵਾਰ ਵੀ ਜਦ ਯਾਤਰਾ ਦੀ ਤਿਆਰੀ ਮੁਕੰਮਲ ਹੋ ਗਈ ਤਾਂ ਝੱਗ ਟਰਾਂਸਪੋਰਟ ਦਾ ਕੰਡਕਟਰ, ਜੋ ਮੇਰੇ ਪਿਤਾ ਜੀ ਦਾ ਵਾਕਫ਼ ਸੀ, ਮੇਰੇ ਪਿਤਾ ਜੀ ਨੂੰ ਕਹਿਣ ਲੱਗਾ ਕਿ ਆਓ ਯਾਤਰਾ ਤੇ ਚੱਲੀਏ। ਇੱਕ ਸੀਟ ਖਾਲੀ ਹੈ। ਮੈਂ ਜਦ ਇਹ ਗੱਲ ਸੁਣੀ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਯਾਤਰਾ ਤੇ ਜਾਣਾ ਹੈ। ਪਿਤਾ ਜੀ ਨੇ ਆਗਿਆ ਦੇ ਦਿੱਤੀ ਤੇ ਜਦ ਬੱਸ ਯਾਤਰਾ ਤੇ ਰਵਾਨਾ ਹੋਣ ਲੱਗੀ ਤਾਂ ਕੰਡਕਟਰ ਨੇ ਮੈਨੂੰ ਆਪਣੀ ਸੀਟ ਤੇ, ਜੋ ਬੱਸ ਦੀ ਪਿਛਲੀ ਬਾਰੀ ਦੇ ਨੇੜੇ ਅੰਤ ਵਿੱਚ ਹੁੰਦੀ ਹੈ, ਤੇ ਬਿਠਾ ਦਿੱਤਾ। ਬੱਸ ਬਟਾਲੇ ਤੋਂ ਸਵੇਰੇ ਰਵਾਨਾ ਹੋ ਕੇ ਅੰਮ੍ਰਿਤਸਰ, ਤਰਨਤਾਰਨ, ਕੋਟਕਪੂਰਾ ਹੁੰਦੀ ਹੋਈ ਮੁਕਤਸਰ ਸਾਹਿਬ ਬਾਅਦ ਦੁਪਹਿਰ ਪੁੱਜ ਗਈ। ਪਿਛਲੀ ਸੀਟ ਤੇ ਬੈਠਿਆਂ ਮੈਨੂੰ ਦਿੱਕਤ ਮਹਿਸੂਸ ਹੋ ਰਹੀ ਸੀ, ਲਿਹਾਜ਼ਾ ਮੁਕਤਸਰ ਤੱਕ ਪੁੱਜਦੇ ਹੋਏ ਮੇਰੀ ਹਾਲਤ ਖਰਾਬ ਹੋ ਗਈ। ਰਸਤੇ ਵਿੱਚ ਉਲਟੀਆਂ ਵੀ ਆਈਆਂ। ਉਮਰ ਵੀ ਛੋਟੀ ਸੀ। ਗਿਆਨੀ ਪ੍ਰਦੁੰਮਨ ਸਿੰਘ ਨੇ ਡਰਾਈਵਰ ਦੇ ਲਾਗੇ ਦੀ ਸੀਟ ਤੇ ਬੈਠ ਕੇ ਸਿੰਬਲ ਮੁਹੱਲੇ ਦੇ ਇੱਕ RMP doctor ਨੂੰ ਕਿਹਾ ਕਿ ਉਹ ਮੈਨੂੰ ਆਪਣੀ ਜਗ੍ਹਾ ਬੈਠਣ ਦੇਵੇ, ਪਰ ਉਹ ਨਾ ਮੰਨਿਆ। ਸਾਰੀ ਯਾਤਰਾ ਮੁਕਤਸਰ ਸਾਹਿਬ ਵਿਖੇ ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਗਏ ਤੇ ਮੇਰੀ ਤਬੀਅਤ ਠੀਕ ਨਹੀਂ ਸੀ, ਲਿਹਾਜ਼ਾ ਮੈਂ ਗਿਆਨੀ ਜੀ ਦੀ ਸਲਾਹ ਤੇ ਦਰਬਾਰ ਸਾਹਿਬ ਦੇ ਇੱਕ ਗੇਟ ਦੇ ਬਾਹਰ ਡਿੱਠੇ ਇੱਕ ਤਖ਼ਤਪੋਸ਼ ਤੇ ਲੰਮਾ ਪੈ ਗਿਆ। ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਨਾ ਜਾ ਸਕਿਆ। ਮੈਂ ਉੱਥੋਂ ਉੱਠ ਕੇ ਕਿਸੇ ਡਾਕਟਰ ਜਾਂ ਕੈਮਿਸਟ ਦੀ ਦੁਕਾਨ ਲੱਭਣ ਤੁਰ ਪਿਆ। ਇੱਕ ਦੁਕਾਨ ਤੋਂ ਮੈਂ ਉਲਟੀਆਂ ਬੰਦ ਕਰਨ ਲਈ ਗੋਲੀਆਂ ਲਈਆਂ। ਇੱਕ ਖੁਰਾਕ ਮੈਂ ਦੁਕਾਨ ਤੇ ਖਾ ਲਈ ਅਤੇ ਮੁੜ ਦਰਬਾਰ ਸਾਹਿਬ ਵੱਲ ਨੂੰ ਮੁੜ ਪਿਆ। ਮੈਨੂੰ ਕੰਡਕਟਰ ਅੰਕਲ ਲੱਭ ਰਹੇ ਸਨ। ਖੈਰ, ਬੱਸ ਸ਼ਹਿਰ ਤੋਂ 2 ਕਿਲੋਮੀਟਰ ਦੂਰ ਸਥਿਤ ਗੁਰਦੁਆਰਾ ਟਿੱਬੀ ਸਾਹਿਬ ਪੁੱਜੀ। ਇੱਥੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਲੜਾਈ ਅਤੇ ਆਪਣੀ ਫੌਜ ਦੀ ਅਗਵਾਈ ਕੀਤੀ ਅਤੇ ਤੀਰਾਂ ਦੇ ਮੀਂਹ ਨਾਲ ਦੁਸ਼ਮਣਾਂ ਦੇ ਦੰਦ ਖੱਟੇ ਕੀਤੇ ਸਨ। ਇਸ ਗੁਰਦੁਆਰੇ ਦੇ ਨਾਲ ਹੀ ਗੁਰਦੁਆਰਾ ਰਕਾਬਸਰ ਵੀ ਹੈ। ਦੁਸ਼ਮਣਾਂ ਦੇ ਜਸੂਸਾਂ ਨੇ ਇੱਥੇ ਗੁਰੂ ਜੀ ਦੇ ਘੋੜੇ ਦੀ ਰਕਾਬ ਤੋੜ ਦਿੱਤੀ ਸੀ ਤਾਂ ਕਿ ਗੁਰੂ ਜੀ ਦੇ ਘੋੜੇ ਤੇ ਸਵਾਰ ਹੋਣ ਸਮੇਂ ਡਿੱਗ ਪੈਣ, ਪਰ ਅਜਿਹਾ ਨਾ ਹੋਇਆ। ਇਸ ਦੇ ਸਨਮੁਖ ਸੰਗਤਾਂ ਨੇ ਇਸ ਸਥਾਨ ਤੇ ਗੁਰਦੁਆਰਾ ਰਕਾਬਸਰ ਦੀ ਸਥਾਪਨਾ ਕੀਤੀ ਸੀ। ਉੱਥੋਂ ਬੱਸ ਸਾਬੋ ਕੀ ਤਲਵੰਡੀ ਵੱਲ ਨੂੰ ਰਵਾਨਾ ਹੋਈ।
ਸਾਧ ਸੰਗਤ ਜੀ ਉੱਥੇ ਹੀ ਵਿਸ਼ਰਾਮ ਕੀਤਾ। ਅਗਲੀ ਸਵੇਰੇ ਬੱਸ ਪਟਿਆਲਾ ਵਿੱਚ ਰਵਾਨਾ ਹੋਈ ਤੇ ਪਟਿਆਲਾ ਗੁਰਦੁਆਰਾ ਦੁੱਖ ਨਿਵਾਰਨ ਦੇ ਦਰਸ਼ਨ ਕਰਕੇ ਬੱਸ ਪਾਉਂਟਾ ਸਾਹਿਬ ਵੀ ਰਵਾਨਾ ਹੋਈ। ਵਾਪਸੀ ਤੇ ਰਸਤੇ ਵਿੱਚ ਆਉਂਦੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਹੋਏ ਬੱਸ ਬਟਾਲਾ ਵੱਲ ਨੂੰ ਰਵਾਨਾ ਹੋਈ। ਹਨੇਰੇ ਹੋਣ ਕਰਕੇ ਬੱਸ ਜਲੰਧਰ ਨੇੜੇ ਰਸਤੇ ਵਿੱਚ ਹੀ ਰੁਕਣੀ ਪਈ ਅਤੇ ਯਾਤਰੀਆਂ ਨੂੰ ਸੜਕ ਕਿਨਾਰੇ ਹੀ ਬਿਸਤਰੇ ਵਿਛਾ ਕੇ ਵਿਸ਼ਰਾਮ ਕੀਤਾ ਅਤੇ ਡਰਾਈਵਰ ਨੇ ਕਿਹਾ ਕਿ ਉਸ ਦੀ ਅਗਲੀ ਸਵੇਰ 10 ਵਜੇ ਬਟਾਲੇ ਤੋਂ ਟਾਈਮ ਚੁੱਕਣਾ ਹੈ, ਇਸ ਕਰਕੇ ਯਾਤਰੀ ਸਵੇਰੇ ਹੀ ਉੱਠ ਖਲੋਤੇ। ਬੱਸ ਜਦ ਬਾਬਾ ਬਕਾਲਾ ਸਾਹਿਬ ਦੇ ਕੋਲ ਪੁੱਜੀ ਤਾਂ ਸੰਗਤ ਨੇ ਬਾਬਾ ਬਕਾਲਾ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਕੀਤੀ, ਪਰ ਡਰਾਈਵਰ ਨਹੀਂ ਸੀ ਮੰਨ ਰਿਹਾ। ਪਰ ਜਦ ਬੱਸ ਬਾਬਾ ਬਕਾਲਾ ਦੀ ਹੱਦ ਅੰਦਰ ਪੁੱਜੀ ਤਾਂ ਉਸ ਦਾ ਟਾਇਰ ਪੰਕਚਰ ਹੋ ਗਿਆ ਤੇ ਡਰਾਈਵਰ ਨੇ ਕਿਹਾ ਕਿ ਸੰਗਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਆਏ, ਤਦ ਤੱਕ ਉਹ ਪੈਂਚਰ ਲਗਵਾ ਲਵੇਗਾ। ਸੰਗਤ ਨੇ ਗੁਰਦੁਆਰਾ ਸਾਹਿਬ ਨਾਲ ਬਣੇ ਸਰੋਵਰ ਤੇ ਇਸ਼ਨਾਨ ਵੀ ਕੀਤਾ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਉਪਰੰਤ ਲੰਗਰ ਵੀ ਛਕਿਆ। ਇਸ ਉਪਰੰਤ ਬੱਸ ਬਟਾਲਾ ਵੱਲ ਨੂੰ ਰਵਾਨਾ ਹੋ ਗਈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।